ਆਰੇ ਚੋਦੇ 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 ਚੋਦੇ, ਐਦਾਂ ਥੋੜੀ, ਫਟਾਫਟ ਖੋਲ, ਖੋਲ ਦੇ, ਖੋਲ ਦੇ। ਚਲੋ, ਮਾਮੇ ਉਹਨਾਂ ਨੇ ਗੱਡੀ ਲੈ ਲਈ ਨਵੀਂ, ਪਰਮਵੀਰ ਉਹਨਾਂ ਨੇ। ਮੈਂ ਮਾਮੇ ਨੇ ਦਿਲ ਕੱਢ ਹੀ ਦਿੱਤਾ। ਸਤਿ ਸ਼੍ਰੀ ਅਕਾਲ ਭਾਜੀ, ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ ਜੀ।
ਹੋਰ ਹੋਰ ਮਾਮਾ ਜੀ, ਪਾਰਟੀ ਹੋ ਗਈ ਹੁਣ।
ਹੋਰ ਜੀ, ਹੋਰ ਪਾਰਟੀ ਹੋ ਗਈ। ਹਾਂਜੀ, ਲੈ ਉਹ ਫੜ ਕੇ ਤੇਲ ਚਵਾਈ ਤੇਰੀ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਪਾਰਟੀ ਕਰ ਹੀ ਦਿੱਤੀ ਮਾਮੇ ਨੇ ਫੇ।
ਆਹ ਤਾਂ ਲਾ ਲੈਂਦੇ ਢੱਕਣ।
ਮੰਮਾ
ਸਾਨੂੰ ਕੀ ਪਤਾ ਭਾਣਜੇ ਦਾ ਕਿੱਥੇ ਹੋਊਗਾ, ਮਾਮੇ ਨੂੰ ਪਤਾ ਹੋਊ।
ਇਹ ਤਾਂ ਹੈਗੀ ਹੈ ਜੇ। ਉਹ ਤਾਂ ਕਹਿੰਦਾ ਮੈਂ ਪਿੰਡੀ ਆ ਜਾਓ।
ਨਹੀਂ, ਬਹੁਤ ਸੋਹਣੇ। ਹੁਣ ਪਾ- ਵੱਡੀ ਸਾਰੀ ਪਾਰਟੀ ਲਵਾਂਗੇ ਇੱਦੇ ਥੋੜੋ। ਪਰਮਵੀਰ ਗੱਡੀ ਲੈ ਲਈ। ਪਰਮਵੀਰ ਚਲਾਊ ਗੱਡੀ ਹੁਣ। ਚਲਾਊ ਗੱਡੀ?
ਨਾਲ ਲੈ ਕੇ ਜਾਉਂਗੇ?
ਹਾਂ, ਹੁਣ ਚਾਬੀ ਰਹਿਣੀ ਉਹਦੇ ਕੋਲ ਆ ਤਾਂ।
ਪਹਿਲਾਂ ਉਹ ਜੀ ਦੀ।
ਆ ਗਿਆ ਤੁਹਾਡੇ ਸਾਡੇ ਤਾਂ ਇੱਧਰ ਸਫਾਈ ਵਾਲਿਆਂ ਦੀ ਬਹੁਤ ਘਾਟ ਆ।
ਹਾਂਜੀ,
ਸਫਾਈ ਵਾਲਿਆਂ ਦੀ ਬਹੁਤ ਘਾਟ ਆ।
ਸਾਰੇ ਪਾਸੇ ਇਹ ਹਾਲ ਹੈ।
ਮਸ਼ੀਨਾਂ ਦਾ ਇਹਨਾਂ ਕੋਲ ਹੈ ਨਹੀਂ ਹੈ। ਮਸ਼ੀਨਾਂ ਘੱਟੋ ਘੱਟ ਵੀ ਤਿੰਨ ਚਾਰ ਸੌ ਮਸ਼ੀਨ ਹੋਵੇ ਤਾਂ ਫਿਰ।
ਮਾਮਾ ਕਹਿੰਦੇ ਪੰਮਾ ਕਿੱਥੇ ਗਿਆ? ਮੈਂ ਲੁੱਕ ਗਿਆ।
ਨਾ ਨਾ, ਮਸ਼ੀਨਾਂ ਪੰਜ ਮਸ਼ੀਨਾਂ
ਬੈਠੋ।
ਇੱਧਰੋਂ ਰੋਜ਼ ਹੀ ਤਾਂ ਜਾਂਦੀ। ਚਲੋ।
ਕਿੱਦਾਂ ਉਹ
ਉਧਰ ਆ ਕੋਈ।
ਹਾਂਜੀ,
ਹੋ ਗਿਆ ਉਹਨਾਂ ਲੈਣ ਦੇਣ ਸਾਰੇ?
ਹੋਰ ਕਰਿਆ ਸਾਰਾ।
ਤਾਏ ਤੋਂ ਤਾਏ ਤੋਂ ਚਾਬੀ ਲੈ ਕੇ ਆਈ।
ਕਵਿੰਦਰ ਹੁਣ ਅਗਲੀਆਂ ਪਿਛਲੀਆਂ ਕਸਰਾਂ ਕੱਢਤੀਆਂ ਹਨਾ ਮਹਿਤਾਬ?
ਹੈ।
ਬਹੁਤ ਸੋਹਣੀ ਆ।
ਉਹ ਮਾੜੀ ਆ ਇਹ ਉਹਨਾਂ ਚੱਕੋ ਨਹੀਂ ਕੰਮਾਂ ਦੀ। ਇੱਕ ਇੱਧਰ ਕੋਈ ਗੱਲ ਨਹੀਂ, ਇਹ ਚੱਲਦੀ ਹੈ ਜੇ ਤੁਹਾਡੇ ਤੋਂ ਆਪੋ ਬਥੇਰੀਆਂ ਪੈਣੀਆਂ ਨੇ ਇੱਥੇ ਹੁਣ।
ਪਰਮਵੀਰ ਸਿੰਘ ਹੁਣ ਇਹ ਵਾਲੀ ਗੱਡੀ ਲੈ ਕੇ ਨਾ, ਆ ਦੇਖੋ ਹੁਣ ਆ ਦੋ ਪੰਮੇ ਆ, ਹੁਣ ਆ ਉਹ ਛੋਟੇ ਪੰਮੇ ਵਾਲੀ ਗੱਡੀ ਰੱਖ ਲੈਣੀ ਆ, ਵੱਡੀ ਇਹਨੂੰ ਦੇ ਦੇਣੀ ਆ।
ਇਹ ਤੀਏ ਦਿਨ ਫਸੇ।
ਇਹ ਹੁਣ ਮੰਨਦਾ ਨਹੀਂਗਾ।
ਹਾਂ, ਮੈਨੂੰ ਮੈਂ ਕਿਹਾ ਇਹਨਾਂ ਨੇ ਪੰਮਾ ਕਾਹਦੇ ਰੱਖਤਾ ਵੀ ਮੇਰਾ ਥੋੜਾ।
ਆ ਹੁਣ ਇਹ ਇਹ ਹੁਣ ਦੋਨੇ ਪੰਮੇ ਆ, ਇੱਧਰ ਛੋਟਾ ਪੰਮਾ ਤੇ ਵੱਡਾ ਪੰਮਾ। ਇੱਧਰ ਤੁਸੀਂ ਦੇਖੋ ਪਹਿਲਾਂ, ਗੱਡੀ ਦੇ ਦਊਂਗਾ, ਗੱਡੀ ਦੇ ਦਊਂਗਾ ਨਾ?
ਉਹ ਲਵਾਉਂਦਾ ਨਹੀਂ, ਫਟ ਜਾਂਦੇ ਛੇਤੀ।
ਨਹੀਂ ਨਹੀਂ, ਹੁਣ ਹੁਣ ਚਿ- ਜਾਂ ਚਿੱਟੀ ਲੈ ਜਾ ਜਾਂ ਕਾਲੀ ਲੈ ਜਾ, ਜਿਹੜੀ ਮਰਜ਼ੀ ਲੈ ਜਾ।
ਆਓ ਲੈ ਜਾ, ਆਓ ਸਾਡੇ ਵਾਲੀ ਲੈ ਜਾ।
ਆਹ ਵਾਲੀ ਦੋ ਦਿਨ ਰੱਖ, ਅਸੀਂ ਰੱਖਣੀ ਆ।
ਦੱਸ ਦੇ।
ਅਸੀਂ ਪੈਰਾ ਕਿਹੜੀ ਖੜਨੀ? ਇੱਕ ਵਾਰੀ ਫੇਰ ਕਹਿੰਦਾ ਅੱਖਾਂ ਹੀ ਚੱਕੀਆਂ, ਕਿਹੜੀ ਖੜਨੀ ਆ?
ਕਿਹੜੀ ਕਹਿੰਦਾ?
ਹੁਣ ਝੂਟਾ ਲੈਣ ਚੱਲੇ ਆ, ਤੁਸੀਂ ਲੈ ਆਓ। ਮੈਂ ਚਾਹ ਬਣਾ ਰੱਖੀ ਆ ਉੱਪਰ ਨਾ। ਬਾਏ।
ਦੇਣੀ ਗੱਡੀ ਇਹਨਾਂ ਨੂੰ? ਨਹੀਂ ਦੇਣੀ?
ਪਰਮ ਵੀ ਦੋ ਦਿਨ ਹੀ ਰੱਖਣੀ ਅਸੀਂ ਗੱਡੀ ਤੁਹਾਡੀ।
ਉਹਨੂੰ ਦੇਣੀ ਆ।
ਖਾਣ ਚ ਮਸਤ ਹੋਇਆ ਹੁਣ।
ਆ ਗਿਆ ਮਨਜੋਤ ਹੋਣੀ।
ਗੱਡੀ ਲਈ ਨਵੀਂ ਅਸੀਂ, ਵਧਾਈ ਹੋਵੇ, ਵਧਾਈ ਹੋਵੇ। ਮੰਜੋ, ਗੱਡੀ ਲੈ ਲਈ ਨਵੀਂ, ਮੁਬਾਰਕਾਂ। ਦੇ ਸੋਹਣੀ ਆ, ਸੌਦਾ ਹੋ ਗਿਆ ਉਹਦਾ।
ਦੇਣੀ ਕਿ ਨਹੀਂ?
ਪਰਮਵੀਰ ਗੱਡੀ ਲੈ ਕੇ ਆਇਆ ਤੁਹਾਡੇ ਲਈ, ਚਾਬੀ ਫੜਾ ਦੋ।
ਬਾਬਾ ਜੀ, ਸਤਿ ਸ਼੍ਰੀ ਅਕਾਲ। ਆ ਦੇਖਾਂ ਚੋਲਾ ਜਾਂ ਜਾਂ ਬਾਬਾ
ਪਰਮਵੀਰ, ਆਹ ਦੇ ਦੋ ਚਾਬੀ, ਦੂਜੀ ਦੀ ਲੈ ਲਓ।
ਦਸ ਮਿੰਟ ਥੋੜਾ ਚਲਾਉਂਦੇ ਲੱਗਦੇ।
ਪਰਮਵੀਰ ਚੱਲਾ ਤਾਂ ਇਦਾਂ ਜਿੱਦਾਂ ਚਲਾਉਣੀ ਹੁੰਦੀ ਆ।
ਨਿਆਣਿਆਂ ਨੂੰ
ਚਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਰਹਿ ਗਿਆ।
ਇਹ ਤਾਂ ਜ਼ਰੂਰੀ ਆ ਭਾਈ।
ਹਾਂਜੀ,
ਇਹ ਉਹ ਤਾਂ ਮਿੱਠੇ ਬਹੁਤ।
ਚੰਗਾ ਜੀ ਫਿਰ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਨਵੀਂ ਨਵੀਂ ਗੱਡੀ ਦਿਖਾ ਕੇ ਗਏ।
ਉਹ ਇੱਥੇ ਆਏ ਹੋਏ, ਮੈਂ ਕਿਹਾ ਹੁਣ ਇੱਥੇ ਲੰਘ ਚੱਲ।
ਨਹੀਂ ਨਹੀਂ, ਵਧੀਆ।
ਕਿੱਦਾਂ
ਹੁਣ ਮਾਮੇ ਉਹਨੇ ਇਕੱਠੇ ਹੋ ਕੇ ਕਿਸੇ ਦਿਨ ਸਾਰੇ ਜਾਣੇ।
ਕਿੱਦਾਂ ਕਹਿੰਦਾ ਉਹ ਕਹਿੰਦਾ ਰੂਟਾ
ਕਹਿੰਦੇ ਸ਼ਹੀਦੀ ਦਿਨ ਮੁੱਕ ਲੈਣ ਦਾ, ਫਿਰ ਬੈਨੇ ਆ, ਮਿਲਦੇ ਆ।
ਬਸ
ਆ ਮਗਰਲੀਆਂ।
ਮਾੜੇ ਮਾੜੇ ਟਾਇਰ ਬਾਹਰ ਆ।
ਕਿੱਥੇ ਚੱਲਦੀ ਲਾਈਟ?
ਰੱਖ ਲਈਏ। ਹੁਣ ਤੁਸੀਂ ਗੱਡੀ 'ਚ ਬਹਿ ਕੇ ਦੇਖ ਲਿਆ, ਚਲੋ ਹੁਣ ਉੱਤਰ ਜਾਓ।
ਇੱਧਰ ਦੇਖ।
ਨਹੀਂ ਨਹੀਂ, ਗੱਡੀ ਸੋਹਣੀ ਬਹੁਤ ਆ ਦਾ, ਸੋਹਣੀ ਬਹੁਤ ਆ ਦਾ।
ਲੈਣੀ ਗੱਡੀ? ਲੈਣੀ ਲੈਣੀ ਗੱਡੀ? ਨਹੀਂ।
ਚਲੋ ਹੁਣ ਅਸੀਂ ਏਦਾਂ ਅਸੀਂ ਗੁੱਸੇ ਹੋ ਜਾਣਾ ਹੁਣ ਤੇਰੇ ਨਾਲ।
ਇਹ ਪੈਟਰੋਲ ਵਾਲੀਆਂ ਗੱਡੀਆਂ ਵੀ ਇਹੀ
ਨੰਬਰ ਬਹੁਤ ਸੋਹਣਾ ਆ।
ਹੁਣ ਜਿਹੜੇ ਮਾਡਲ ਆਇਆ ਉਹਦੇ ਨਾਲ ਇਹ ਜ਼ਿਆਦਾ ਸੋਹਣੀ ਆ।
ਹੂੰ